Sultanpurlodhi ਮੰਡ ਖੇਤਰ ਦੇ ਵਿੱਚ ਖੜੇ ਆ, ਜਿੱਥੇ ਕਰੀਬ 20 ਪਿੰਡ ਪਾਣੀ ਦੇ ਵਿੱਚ ਘਿਰੇ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਰੀਬ 14-14 15-15 ਫੁੱਟ ਪਾਣੀ ਹੈ। ਇਹ ਉੱਚੀ ਜਗ੍ਹਾ ਦੇ ਉੱਤੇ ਪਿੰਡ ਆ, ਜਿੱਥੇ ਕਿ ਸਮਾਜ ਸੇਵੀ ਸੰਸਥਾ, ਯੂਥ, ਜਿਹੜਾ ਨੌਜਵਾਨ ਯੂਥ ਇੱਥੇ ਪਹੁੰਚਿਆ ਵਾ, ਜਿਨ੍ਹਾਂ ਨੂੰ ਤੁਸੀਂ ਆਪਣੇ ਟਰੈਕਟਰਾਂ ਦੇ ਉੱਤੇ ਸਮਾਨ ਲੈ ਕੇ ਦੁੱਧ ਦਾ, ਪਾਣੀ ਦਾ, ਰਾਸ਼ਨ ਦਾ, ਸੁੱਕਿਆ ਰਾਸ਼ਨ, ਇਹ ਸਾਰਾ ਯੂਥ ਜਿਹੜਾ ਪਹੁੰਚਿਆ। ਲੋਕ ਤੁਸੀਂ ਦੇਖ ਸਕਦੇ ਹੋ, ਹੜ੍ਹ ਪੀੜਤ ਲੋਕ ਕੋਠਿਆਂ ਦੇ ਉੱਤੇ ਚੜੇ ਹੋਏ ਨੇ ਔਰ ਯੂਥ ਹਰ ਗਲੀ ਦੇ ਵਿੱਚ ਜਾ ਕੇ ਇਹ ਪਹਿਚਾਰਾ। ਆਓ ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਹਾਂ ਵੀ ਇਹ ਯੂਥ ਕਿੱਥੋਂ ਆਇਆ ਤੇ ਕੀ ਕਹਿਣਾ ਇਹਨਾਂ ਦਾ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੀ ਤੁਸੀਂ ਤੇ ਕਿਹੜੀ ਸੰਸਥਾ ਵੱਲੋਂ ਆਏ ਜੀ?
ਸਤਿ ਸ਼੍ਰੀ ਅਕਾਲ ਸਰ ਜੀ, ਸਾਡਾ ਜ਼ਿਲ੍ਹਾ ਤਰਨਤਾਰਨ ਹੈ। ਮੈਂ ਮੈਂਬਰ ਕੋਰ ਕਮੇਟੀ ਸਰਦਾਰ ਗੁਰਦੀਪ ਸਿੰਘ ਚੱਕ। ਸਾਡੇ ਜ਼ਿਲ੍ਹਾ ਤਰਨਤਾਰਨ ਦੀ ਸਮੁੱਚੀ ਟੀਮ ਯੂਥ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਔਰ ਸਾਡੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੀ ਰਹਿਨੁਮਾਈ ਹੇਠ ਸਾਡੀਆਂ ਯੂਥ ਦੀਆਂ ਟੀਮਾਂ ਕਰਮੂ ਵਾਲਾ, ਖਟਕਾ, ਹਰ ਏਰੀਏ ਦੇ ਵਿੱਚ ਡਟੀ ਹੋਈ ਹੈ।
ਤੁਸੀਂ ਤਰਨ ਤਾਰਨ ਤੋਂ ਆਏ ਜੀ?
ਹਾਂਜੀ ਸਰ।
ਹਾਂ, ਸੁਲਤਾਨ ਮਾਝੇ ਦੀ ਧਰਤੀ ਤੋਂ ਆਏ, Sultanpurlodhi ਦੁਆਬੇ ਦੀ ਧਰਤੀ ਦੇ ਉੱਤੇ ਉਧਰਲੀ ਸਾਈਡ ਤੇ ਵੀ ਹੜ੍ਹ ਆਏ ਹੋਏ ਆ।
ਸਰ, ਜਿਸ ਜਿਸ ਇਸ ਤਰ੍ਹਾਂ ਸਾਨੂੰ ਲੋਕਾਂ ਨੇ ਗਾਈਡ ਕੀਤਾ, ਉਸ ਉਸ ਤਰ੍ਹਾਂ ਦਾ ਅਸੀਂ ਆਪਣੇ ਟੀਮ ਦੇ ਵੱਲੋਂ ਆਪਣਾ ਰਾਸ਼ਨ ਪਹੁੰਚਾ ਰਹੇ ਹਾਂ ਜੀ, ਹਿੱਸਾ ਪਾ ਰਹੇ ਹਾਂ।
ਕੀ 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 ਰਾਸ਼ਨ ਲੈ ਕੇ ਆਏ ਤੁਸੀਂ ਜੀ?
ਅਸੀਂ ਆਪਣਾ ਆਟਾ, ਦਾਲ, ਮੈਡੀਕਲ ਸਹੂਲਤ, ਪਾਣੀ, ਦੁੱਧ ਔਰ ਸੁੱਕੀਆਂ ਵਸਤੂਆਂ, ਬਿਸਕੁਟ ਵਗੈਰਾ ਸਾਰੇ ਲੈ ਕੇ ਆਏ।
ਠੀਕ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਸ਼੍ਰੋਮਣੀ ਅਕਾਲੀ ਦਲ ਯੂਥ ਵੱਲੋਂ ਤੁਸੀਂ ਆਏ ਆ, ਤਰਨ ਤਾਰਨ ਦੀ ਧਰਤੀ ਤੋਂ ਆਏ ਆ, ਕੀ ਲੱਗਦਾ ਜਿਵੇਂ ਯੂਥ ਅੱਜ ਕੱਲ੍ਹ ਜਿਹੜਾ ਸੇਵਾਵਾਂ ਦੇ ਰਿਹਾ ਵਾ, ਜਿਸ ਨੂੰ ਨਸ਼ਿਆਂ ਦਾ Punjab ਕਿਹਾ ਗਿਆ ਸੀ, ਉਹੀ ਅੱਜ ਯੂਥ ਅੱਗੇ ਹੋ ਕੇ ਹੜ੍ਹ ਪੀੜਤ ਜਿਹੜੇ ਆ Punjab ਦੇ ਵਿੱਚ ਨੌਜਵਾਨ ਅੱਗੇ ਹੋ ਕੇ ਸੇਵਾ ਕਰ ਰਹੇ ਨੇ
ਸਰ, ਤੁਸੀਂ ਆਪ ਹੀ ਵੇਖ ਲਓ ਕਿ ਜਿੱਦਾਂ ਮੌਜੂਦਾ ਸਰਕਾਰ ਦੇ ਹਾਲਾਤ ਨੇ, ਸਰਦਾਰ ਭਗਵੰਤ ਸਿੰਘ ਮਾਨ ਜਿੱਦਾਂ ਆਪਣੇ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਆਪਣੇ ਚੋਣ ਪ੍ਰਚਾਰ ਜਾਂ ਪਿਕਨਿਕ ਮਨਾ ਰਿਹਾ ਹੈ, ਇੱਥੇ ਲੋਕ ਹੜ੍ਹਾਂ ਦੇ ਵਿੱਚ ਰੁੜ ਰਹੇ ਨੇ, ਮਰ ਰਹੇ ਨੇ।
ਆਸੇ ਪਾਸੇ? ਹਾਂਜੀ। ਹੂੰ
ਉਹਨਾਂ ਨੂੰ ਕੋਈ ਦਿੱਲੀ ਦੀ ਟੀਮ ਨਾ ਕੋਈ ਹੋਰ ਇੱਥੇ ਅਫਸਰਸ਼ਾਹੀ ਨਾ ਆਪ ਤੁਸੀਂ ਖੁਦ ਹੀ ਇਸ ਬੇੜੀ ਦੇ ਵਿੱਚ ਦੇਖ ਰਹੇ ਜੋ ਕੋਈ ਪਹੁੰਚ ਨਹੀਂ ਰਿਹਾ।
ਹੂੰ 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 ਚਲੋ ਸਾਡੇ ਨਾਲ ਹੋਰ ਵੀ ਯੂਥ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਕੀ ਕਹਿਣਾ ਜੀ, ਤੁਸੀਂ ਸਮਾਨ ਲੈ ਕੇ ਆਏ ਹੋ, ਮਾਝੇ ਦੀ ਧਰਤੀ ਤੋਂ ਆਏ ਆ, ਬਾਬੇ ਨਾਨਕ ਦੀ ਨਗਰੀ ਦੇ ਵਿੱਚ ਆਏ ਹੋ, ਬਾਬੇ ਨਾਨਕ ਦਾ ਹੋਕਾ ਸੀ, ਉਹਨਾਂ ਦੀ ਪ੍ਰੇਰਨਾ ਤੇ ਇਹ ਲੰਗਰ ਚੱਲਦੇ ਨੇ, ਕੀ ਕਹਿਣਾ ਤੁਹਾਡਾ? ਯੂਥ ਬਹੁਤ ਵੱਧ ਚੜ ਕੇ ਅੱਗੇ ਆ ਰਿਹਾ।
ਫੜਾ ਦੋ, ਫੜਾ ਦੋ ਭਾਜੀ, ਫੜਾਈ ਜਾਓ ਪ੍ਰਧਾਨ ਜੀ, ਦੇਈ ਜਾਓ।
ਵੇਖੋ ਜੀ, ਜਿਸ ਤਰ੍ਹਾਂ ਆਪਾਂ ਆਨੇ ਆ ਵੀ Punjab ਦੇ ਵਿੱਚ ਨਸ਼ਾ ਹੈ, ਅਸੀਂ ਮੰਨਦੇ ਆ ਜੀ ਨਸ਼ਾ ਵੀ ਹੈਗਾ ਜੀ, ਪਰ ਤੁਸੀਂ ਆਪ ਕੈਮਰਾ ਨਾਲ ਤੁਸੀਂ ਸਾਰਾ ਕਵਰ ਕੀਤਾ ਜੀ।
ਹੂੰ
ਇਹ ਯੂਥ ਵੇਖੋ, ਤੁਹਾਨੂੰ ਅੱਜ Punjab ਦੀਆਂ ਸੜਕਾਂ ਤੇ ਜਿੰਨਾ ਏਰੀਆ ਦੇ ਵਿੱਚ ਹੜ੍ਹ ਆਏ ਨੇ, ਉੱਥੇ ਜਾ ਕੇ ਤੁਸੀਂ ਯੂਥ ਵੇਖੋ ਕਿੰਨੀ ਸੇਵਾ ਕਰ ਰਿਹਾ ਆਪਣੇ, ਜਿੱਥੇ ਇਹਨਾਂ ਦੇ ਆਪਣੇ ਪਰਿਵਾਰਾਂ ਦੀ ਜੀ।
ਹੂੰ ਬਿਲਕੁਲ ਬਿਲਕੁਲ।
ਬਾਕੀ ਜੀ ਆਪਾਂ ਪਰਿਵਾਰਾਂ ਦੇ ਨਾਲ ਖੜਾਂਗੇ ਜੀ। ਅੱਜ ਤਾਂ ਤੁਸੀਂ ਪਾਣੀ ਦੇਖ ਰਹੇ ਜੇ, ਪਾਣੀ ਵੇਖੋ ਬਹੁਤ ਜ਼ਿਆਦਾ ਹੈ।
ਕਰੀਬ ਲੱਗਦਾ।
ਅਸਲ ਮੰਜ਼ਰ ਇਹਦਾ ਬਾਅਦ ਦੇ ਵਿੱਚ ਪਤਾ ਲੱਗਣਾ ਇਹ ਕੀ ਆ, ਜਦੋਂ ਪਾਣੀ ਇਹ ਲੱਥਾ। ਇਹਦੇ ਵਿੱਚ ਵੇਖੋ ਜੀ ਡੰਗਰ ਵੀ ਮਰੇ ਹੋਏ ਨੇ, ਆਪਣੇ ਜਿੰਨਾ ਵੀਰਾਂ ਦੇ ਪੋਲਟਰੀ ਫਾਰਮ ਸੀਗੇ ਉਹਨਾਂ ਦੇ ਵਿੱਚ ਉਹਨਾਂ ਦੇ ਵੀ ਨੁਕਸਾਨ ਹੋਇਆ। ਜਦੋਂ ਪਾਣੀ ਇਹ ਉਤਰੂਗਾ ਨਾ ਜੀ, ਉਦੋਂ ਬਿਮਾਰੀ ਬਹੁਤ ਜ਼ਿਆਦਾ ਫੈਲਣੀ ਆ, ਕਿਉਂਕਿ ਉਹਨਾਂ ਦੀ ਸਮੈਲ ਵਗੈਰਾ।
ਤੁਸੀਂ ਕਿਹੜੀ ਸੰਸਥਾ ਵੱਲੋਂ? ਸੇਮ ਹੀ ਹੈ ਸਾਰੇ?
ਹਾਂਜੀ, ਸਾਰੇ ਯੂਥ ਅਕਾਲੀ ਦਲ ਵੱਲੋਂ ਆ ਜੀ। ਹਾਂਜੀ, ਪ੍ਰੇਰਨਾ ਹੀ ਹੈ ਜੀ, ਅਸੀਂ ਤੇ ਆਨੇ ਆ ਵੀ ਹਰ ਇੱਕ ਆਪਣੇ ਯੂਥ ਨੂੰ ਅੱਜ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਸਾਰੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਜੀ, ਔਰ ਲੋਕ ਕਰ ਵੀ ਰਹੇ ਨੇ।
ਠੀਕ ਹੈ, ਠੀਕ ਹੈ। ਪ੍ਰੇਰਨਾ ਕੀ ਜਾਣੀ ਕਿ ਮੈਂ ਹਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਮੇਰੇ ਨਾਲ ਹੋਰ ਵੀ ਯੂਥ ਨੌਜਵਾਨ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਖਾਣੇ ਪੀਣੇ ਦਾ ਸਮਾਨ ਸਾਰਾ ਜਿਹੜਾ ਇਹ ਲੈ ਕੇ ਇੱਥੇ ਇਹ ਪਹੁੰਚ ਰਹੇ ਨੇ। ਉਧਰ ਪੱਲੀ ਲੈ ਕੇ ਸਮਾਨ ਲੋਕਾਂ ਦੇ ਘਰਾਂ ਦੇ ਵਿੱਚ ਸਮਾਨ ਜਿਹੜਾ ਲਿਜਾ ਰਹੇ ਨੇ। ਔਰ ਮੇਰੇ ਨਾਲ ਹੋਰ ਵੀ ਸੰਗਤ ਨੇ, ਸੰਸਥਾਵਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ?
ਦੇਖੋ ਜੀ, ਇਨਸਾਨੀਅਤ ਦੇ ਨਾਤੇ ਅਸੀਂ ਇੱਥੇ ਪਹੁੰਚੇ ਹਾਂ ਆਪਣੇ ਲੋਕਾਂ ਦੀ ਮਦਦ ਕਰਨ ਵਾਸਤੇ, ਆਪਣੇ ਪੰਜਾਬੀਆਂ ਦੀ ਮਦਦ ਕਰਨ ਵਾਸਤੇ। ਪਰ ਅੱਜ as a Punjabi citizen, as a Indian citizen, ਅਸੀਂ ਇੱਕ ਜ਼ਰੂਰ ਸਵਾਲ ਕਰਨਾ ਚਾਹਾਂਗੇ ਸਰਕਾਰ ਨੂੰ, ਮੌਜੂਦਾ ਸਰਕਾਰ ਇਸ ਹਾਲਾਤਾਂ ਬਾਰੇ ਕੀ ਕਰ ਰਹੀ ਹੈ ਜੀ? ਅਸੀਂ ਇਸ ਜਗ੍ਹਾ 'ਤੇ ਸਭ ਤੋਂ ਵੱਧ ਜਿਹੜੀ ਪ੍ਰੋਬਲਮ ਹੈ ਜੀ, ਉਹ ਹੈਗੀ ਹੈ ਜੀ ਕਨਵੇਂਸ ਦੀ। ਸਾਡੇ ਕੋਲੇ ਜਿਹੜਾ ਆਉਣ ਜਾਣ ਵਾਸਤੇ ਕਨਵੇਂਸ ਦੀ ਬਿਲਕੁਲ ਇੱਥੇ ਸਹੂਲਤ ਨਹੀਂ ਹੈਗੀ ਜੀ। ਜੋ ਪ੍ਰਾਈਵੇਟ ਸੰਸਥਾਵਾਂ, ਜੋ ਆਪਣੇ ਧਾਰਮਿਕ ਅਦਾਰੇ ਨੇ, ਉਹ ਸੇਵਾ ਕਰ ਰਹੇ ਨੇ, ਪਰ ਸਰਕਾਰ ਵੱਲੋਂ ਇਸ ਥਾਂ ਦੇ ਉੱਤੇ ਕਨਵੇਂਸ ਦੀ ਕੋਈ ਵੀ ਸੁਵਿਧਾ ਨਹੀਂ ਹੈਗੀ ਜੀ। ਅਤੇ ਅੱਜ ਦੀ ਮੌਕੇ ਦੀ ਸਰਕਾਰ ਬਿਲਕੁਲ ਵੀ ਕਿਸੇ ਵੀ ਤਰੀਕੇ ਨਾਲ ਆਪਣੇ ਨਾਗਰਿਕਾਂ ਦੀ ਬਾਂਹ ਨਹੀਂ ਫੜ ਰਹੀ। ਅਤੇ ਅਸੀਂ ਇੱਥੇ ਜ਼ਰੂਰ ਸਵਾਲ ਕਰਨਾ ਚਾਹਾਂਗੇ ਕਿ ਇਹ ਲੋਕ Punjab ਤੋਂ ਅੱਡ ਨੇ? ਇਹ ਲੋਕ ਸਾਡੇ ਹੀ ਲੋਕ ਨੇ। ਅਸੀਂ ਅੱਜ ਇਹਨਾਂ ਨੂੰ ਇੱਥੇ ਮਰਨ ਵਾਸਤੇ ਛੱਡਿਆ ਹੋਇਆ, ਅਤੇ ਇਹ ਜ਼ਰੂਰ ਸਵਾਲ ਸਰਕਾਰ ਨੂੰ ਕਰਨਾ ਬਣਦਾ ਜੀ।
ਬਿਲਕੁਲ ਬਿਲਕੁਲ ਜੀ, ਯੂਥ ਅੱਗੇ ਆ ਰਿਹਾ। ਉਹ ਤੁਸੀਂ ਕੁਝ ਕਹਿਣਾ ਚਾਹੁੰਦੇ ਸੀਗੇ?
ਵੀਰ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਸੀਗਾ ਜੀ। ਵੇਖੋ ਜੀ, ਹਿਮਾਚਲ ਦੇ ਵਿੱਚ ਆਪਣੇ ਕੋਈ ਆਫਤ ਆਉਂਦੀ ਆ ਜੀ, ਰਾਜਸਥਾਨ ਦੇ ਵਿੱਚ ਆਉਂਦੀ ਆ ਜੀ, Punjab ਅੱਗੇ ਹੋ ਕੇ ਉਹਨਾਂ ਸੂਬਿਆਂ ਦੀ ਮਦਦ ਕਰਦਾ ਜੀ। ਵੇਖੋ ਅੱਜ ਤੁਸੀਂ ਇਹ ਚੀਜ਼ ਨੋਟ ਕਰੋ ਵੀ Punjab ਹਰ ਇੱਕ ਸੂਬੇ ਨਾਲ ਖੜਾ ਜੀ, ਪਰ ਅੱਜ Punjab ਦੇ ਨਾਲ ਕੋਈ ਨਹੀਂ ਖੜਾ ਜੀ। ਇੱਥੋਂ ਤੱਕ ਵੇਖੋ ਜੀ, ਕਾਂਗਰਸ ਪਾਰਟੀ ਨੇ ਪ੍ਰਧਾਨ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ ਦਾ ਅੱਜ ਤੱਕ Punjab ਦੇ ਲਈ ਇੱਕ ਬਿਆਨ ਨਹੀਂ ਜੀ ਆਇਆ ਵੀ Punjab ਦੇ ਵਿੱਚ ਏਡੀ ਵੱਡੀ ਆਫਤ ਆ ਗਈ ਆ, ਤੇ ਪਰ ਉਹਨਾਂ ਦਾ ਅਜੇ ਤੱਕ ਮਤਲਬ ਕੋਈ ਬਿਆਨ ਨਹੀਂ ਜੀ ਆਇਆ। ਹਾਂਜੀ,
ਹਾਂ, ਹੋਰ ਤੁਸੀਂ ਇੱਥੇ ਆਏ ਹੋ, ਕਿੰਨੇ ਚਿਰ ਵੇਟ ਕੀਤੀ ਫਿਰ ਤੁਹਾਨੂੰ ਇਹ ਸਾਧਨ ਮਿਲੇ?
ਅਸੀਂ ਵੀ ਜੀ 6 ਘੰਟੇ ਵੇਟ ਕੀਤੀ ਜੀ। 6 ਘੰਟਿਆਂ ਬਾਅਦ ਸਾਨੂੰ ਆ ਬੋਟ ਮਿਲੀ ਆ ਜੀ। ਇਹ ਵੀ ਅਸੀਂ ਬੜੇ ਜ਼ੋਰ ਲਾ ਕੇ, ਅਸੀਂ ਆਪ ਦਾ ਕੋਈ ਪ੍ਰਬੰਧ ਕਰਕੇ ਇਹ ਬੇੜੀ ਅਸੀਂ ਆ ਲਈ ਹੈ ਜੀ। ਫੇਰ ਆਣ ਕੇ ਅਸੀਂ ਇਹਨਾਂ ਘਰ ਘਰ ਤੱਕ ਅਸੀਂ ਪਹੁੰਚ ਕਰ ਰਹੇ ਹਾਂ। ਇੱਥੇ VIP ਲੋਕ ਆਉਂਦੇ ਨੇ, ਉਹਨਾਂ ਨੂੰ ਪਹਿਲ ਦਿੰਦੇ ਆ ਜੀ। ਇੱਥੋਂ ਤੱਕ ਕਿ ਜਿਹੜੇ ਲੋਕ ਬੋਟ ਦੇ ਵਿੱਚ ਬੈਠੇ ਹੁੰਦੇ ਆ, ਉਹਨਾਂ ਨੂੰ ਉਤਾਰ ਦਿੱਤਾ ਜਾਂਦਾ ਜੀ।
6 ਘੰਟੇ ਵੇਟ ਕੀਤੀ ਤੁਸੀਂ? 6 ਘੰਟੇ ਵੇਟ ਕੀਤੀ?
ਬਿਲਕੁਲ ਜੀ, 6 ਘੰਟੇ। ਅਸੀਂ 11 ਵਜੇ ਦੇ ਇੱਥੇ ਆ ਪਹੁੰਚ ਗਏ ਸੀ, ਹੁਣ ਟਾਈਮ ਵੇਖ ਲਓ ਕੀ ਹੋ ਗਿਆ ਜੀ।
4:30, 5:30, 6 ਹੋ ਗਏ।
ਤੇ ਇੱਥੋਂ ਤੱਕ ਵੀ ਬੈਠੇ ਲੋਕਾਂ ਨੂੰ ਉਤਾਰ ਦਿੰਦੇ ਆ, ਸਿਰਫ VIP। ਉਹ ਘੁੰਮਣ ਆਉਂਦੇ ਲੋਕ, ਇਹ ਚੀਜ਼ ਘੁੰਮਣ ਵਾਲੀ ਨਹੀਂ ਹੈ, ਇਹਨਾਂ ਦੇ ਨਾਲ ਖੜਨ ਦਾ ਟਾਈਮ ਆ ਜੀ।
ਕਿਸ ਤਰ੍ਹਾਂ ਪ੍ਰਬੰਧ ਕਰਨੇ ਚਾਹੀਦੇ ਪ੍ਰਸ਼ਾਸਨ ਨੂੰ ਤੇ ਸਰਕਾਰਾਂ ਨੂੰ, ਜਿਵੇਂ ਇਹਨਾਂ ਘਰ ਘਰ ਤੱਕ ਤੁਸੀਂ ਕਹਿੰਦੇ ਅਸੀਂ ਆਪ ਰਾਸ਼ਨ ਪਹੁੰਚਾਉਣਾ, ਪਰ ਪ੍ਰਸ਼ਾਸਨ ਤਾਂ ਕਹਿ ਰਿਹਾ ਸੀਗਾ ਕਿ ਤੁਸੀਂ ਉੱਥੇ ਰੱਖ ਦਿਓ, ਅਸੀਂ ਆਪੇ ਵੰਡ ਦਾਂਗੇ।
ਵੇਖੋ ਵੀਰ ਜੀ, ਜੇ ਪ੍ਰਸ਼ਾਸਨ ਨੇ ਕੰਮ ਚੰਗੀ ਤਰ੍ਹਾਂ ਬੰਨਾਂ ਦਾ ਕੀਤਾ ਹੁੰਦਾ, ਅੱਜ ਇਸ ਚੀਜ਼ ਦੀ ਲੋੜ ਨਹੀਂ ਸੀ ਪੈਣੀ। ਠੀਕ ਆ ਜੀ, ਕੋਈ ਪ੍ਰਸ਼ਾਸਨ ਨੇ ਕੋਈ ਖਲਾਈ ਨਹੀਂ ਕੀਤੀ। ਇੱਥੋਂ ਤੁਸੀਂ ਵੇਖੋ, ਕੌਲੀ ਰੇਤ ਦੀ ਨਹੀਂ ਕੋਈ ਕੱਢ ਸਕਦਾ ਜੀ। ਇਹਨਾਂ ਲੋਕਾਂ ਨੂੰ ਮੈਂ ਆਪਣੀ ਵੱਲੋਂ ਜਿੰਨਾ ਕੁ ਮੈਂ ਸੋਚ ਰੱਖਦਾ, ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਹਾਂ, ਇਹਨਾਂ ਲੋਕਾਂ ਨੂੰ ਜਿਹੜੇ ਮੰਡ ਏਰੀਏ ਦੇ ਵਿੱਚ ਘਰ ਪਰਿਵਾਰ ਰਹਿੰਦੇ ਨੇ, ਇਹਨਾਂ ਨੂੰ ਰੇਤ ਦੀਆਂ ਖੱਡਾਂ ਅਲਾਟ ਕਰਨੀਆਂ ਚਾਹੀਦੀਆਂ। ਆਪਾਂ ਮੁਆਵਜ਼ੇ ਦੇ ਨਾਲ ਇਹਨਾਂ ਦੀ ਭਰਪਾਈ ਨਹੀਂ ਕਰ ਸਕਦੇ। ਇਹ ਆਪਣੀ ਰੇਤ ਕੱਢਣ, ਰੇਤ ਵੇਚਣ, ਇਹਨਾਂ ਦੀ ਭਰਪਾਈ ਆਟੋਮੈਟਿਕ ਹੋ ਜੂਗੀ ਜੀ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਨੌਜਵਾਨ ਕਿੰਨੇ ਤੋਂ, ਔਰ ਸਾਹਮਣੇ ਮੈਂ ਕੈਮਰਾਮੈਨ ਨੂੰ ਕਹੂੰਗਾ ਟਰਾਲੀਆਂ, ਟਰੈਕਟਰ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਰੱਖੇ ਨੇ। ਤਕਰੀਬ ਇਹ 15 ਫੁੱਟ ਪਿੰਡ ਉੱਚਾ ਵਾ। ਇਹ ਜਿਹੜਾ ਪਿੰਡ ਆ, ਇਹ 15 ਫੁੱਟ ਇਹ ਖੇਤਾਂ ਨਾਲੋਂ ਉੱਚਾ ਵਾ। ਲੋਕ ਆਪਣੇ ਘਰਾਂ ਦੇ ਵਿੱਚ ਪਾਣੀ ਲਗਾਤਾਰ ਜਿਹੜਾ ਚੜ੍ਹ ਰਿਹਾ ਸੀ, ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਰਹੇ ਨੇ। ਔਰ ਕਈ ਵਾਰਾਂ ਅਗਨ ਬੋਟ ਬੰਦ ਹੋ ਜਾਂਦਾ, ਕਈ ਵਾਰਾਂ ਕਿਹੜੀਆਂ ਪ੍ਰੋਬਲਮਾਂ, ਤਾਰਾਂ ਜਿਹੜੀਆਂ ਬਿਲਕੁਲ ਥੱਲੇ ਲਮਕਦੀਆਂ ਨੇ। ਔਰ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਪ੍ਰਸ਼ਾਸਨ ਵੱਲੋਂ ਇਹ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ ਕਿ ਹਾਂ ਵੀ ਸਮਾਜ ਸੇਵੀ ਸੰਸਥਾਵਾਂ ਜੇ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ ਤਾਂ ਸਮਾਜ ਸੇਵੀ ਸੰਸਥਾ ਨੂੰ ਪ੍ਰਬੰਧਿਤ ਕਰਕੇ ਦਿੱਤੇ ਜਾਣ ਕਿ ਲੋਕਾਂ ਦੇ ਘਰਾਂ ਤੱਕ ਪਹੁੰਚਣ। ਤੁਸੀਂ ਦੇਖੋ ਲੋਕਾਂ 'ਚ ਉਤਸ਼ਾਹ, ਇਹ ਜਜ਼ਬਾ ਵਾ ਨੌਜਵਾਨ Punjab ਨੌਜਵਾਨ ਦਾ, ਪੰਜਾਬੀਅਤ ਦਾ ਜਜ਼ਬਾ ਕਿ ਲੋਕ ਇੰਨੀ ਮੁਸ਼ਕਲ ਦੇ ਵਿੱਚ ਵੀ ਜਕਾਰਿਆਂ ਦੇ ਨਾਲ ਜਿਹੜਾ ਉਤਸ਼ਾਹ ਹੋ ਰਹੇ, ਇੰਨੀ ਮੁਸੀਬਤ ਦੇ ਵਿੱਚ ਵੀ ਜਕਾਰੇ ਲੱਗ ਰਹੇ ਨੇ, ਪ੍ਰਮਾਤਮਾ ਦਾ ਨਾਮ ਲੈ ਰਿਹਾ ਔਰ ਜੋਸ਼ ਲੋਕਾਂ ਦੇ ਵਿੱਚ ਨੇ ਕਿ ਲੋਕਾਂ ਦੀ ਮਦਦ ਕੀਤੀ ਜਾਵੇ, ਲੋਕਾਂ ਨੂੰ ਬਾਹਰ ਕੱਢਿਆ ਜਾਵੇ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਕਿਸਾਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਆ ਸਹੂਲਤ ਦਿੱਤੀ ਜਾਵੇ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.